ਆਓ ਜੀ ਹੁਣ 18ਵੀਂ ਪੌੜੀ ਦੀ 7ਵੀਂ ਪੰਕਤੀ ਤੇ ਨਿਗਾਹ ਮਾਰਦੇ ਹਾਂ ਜੀ। ਅਸੰਖ ਮਲੇਛ ਮਲ ਭਖ ਖਾਹੇ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਮਲੇਛ ਮਲ ਭਖ ਖਾਹੇ। ਖਾਹੇ ਭਖ ਜਿਹੜੀ ਖੱਖੇ ਨੂੰ ਸਿਹਾਰੀ ਹੈ ਇਹ ਸਾਇਲੈਂਟ ਹੋ ਜਾਂਦੀ ਹੈ ਜੀ। ਸਿਹਾਰੀ ਨੂੰ ਪੜ੍ਹਨ ਦੇ ਦੋ ਤਰੀਕੇ ਹਨ ਜੀ, ਇੱਕ ਤਾਂ ਲਾਮ ਪੜ੍ਹ ਲਓ ਜਾਂ ਉਹਨੂੰ ਸਾਇਲੈਂਟ ਕਰ ਲਓ, ਠੀਕ ਹੈ ਜੀ। ਅਤੇ ਮਲੇਛ ਦੀ ਇਹ ਪਰਿਭਾਸ਼ਾ ਹੈ ਜੀ, ਮਲ ਭਖ ਖਾਹੇ। ਮਲੇਛ ਹੁੰਦਾ ਜੀ ਮੈਲੀ ਬੋਲੀ ਬੋਲਣ ਵਾਲਾ ਜਾਂ ਮਾੜੀ ਬੋਲੀ ਬੋਲਣ ਵਾਲਾ ਜਾਂ ਖੋਟੀ ਬੁੱਧੀ ਵਾਲਾ ਮਨੁੱਖ ਜਾਂ ਫਿਰ ਗੰਦੀ ਜਾਂ ਮਲੀਨ ਮੱਤ ਵਾਲਾ, ਭੈੜੀ ਮੱਤ ਵਾਲਾ ਮਨੁੱਖ, ਉਸ ਨੂੰ ਮਲੇਛ ਕਿਹਾ ਜਾਂਦਾ ਜੀ। ਅਰਥ ਦੋ ਫਿਰ ਨਿਕਲਦੇ ਨੇ। ਪਹਿਲਾ ਅਰਥ ਹੈ ਕਿ ਕਿਸਮਾਂ ਵਾਲਾ, ਦੂਸਰਾ ਅਰਥ ਹੈ ਜੀ ਕਿਸਮਾਂ ਵਾਲੇ ਵੀ ਅਨੇਕਾਂ ਕਿਸਮਾਂ ਦੀਆਂ ਜਿਹੜੀਆਂ ਮਲੇਛ ਬੁੱਧੀਆਂ ਨੇ, ਭਾਵ ਮਾੜੀ ਬੋਲੀ ਬੋਲਣ ਦੀਆਂ ਹਨ, ਅਨੇਕਾਂ ਕਿਸਮਾਂ ਦੀਆਂ ਭੈੜੀਆਂ ਮੱਤਾਂ ਹਨ ਜੀ। ਦੂਸਰਾ ਹੈ ਵੀ ਅਨੇਕਾਂ ਮਨੁੱਖ ਹਨ ਜਿਹੜੇ ਮਲੇਛ ਹਨ ਜੀ। ਪਹਿਲਾਂ ਕਿਸਮਾਂ ਦੀ ਆ ਜਾਂਦੀ ਹੈ ਮਲੇਛ ਦੀਆਂ, ਦੂਜਾ ਮਨੁੱਖ ਆ ਜਾਂਦੇ ਨੇ ਜੀ, ਠੀਕ ਹੈ ਜੀ। ਅਤੇ ਮਲੇਛ ਮਲ ਹੁੰਦਾ ਜੀ ਮੈਲ, ਗੰਦਗੀ, ਠੀਕ ਹੈ ਜੀ। ਪ੍ਰਭੂ ਪਰਮਾਤਮਾ ਤੋਂ ਦੂਰ ਜਿਹੜੀ ਚੀਜ਼ ਹੈ ਉਹ ਸਾਰੀ ਮਲ ਹੈ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀ ਗੰਦਗੀ ਹੈ ਜੀ। ਭਖ ਹੁੰਦਾ, ਭਖ ਭਾਵ ਖਾਣ ਯੋਗ ਚੀਜ਼, ਜਿਵੇਂ ਭਾਖਿਆ ਦਾ ਅੱਧ ਹੁੰਦਾ, ਜਿਵੇਂ ਭਖ, ਜਿਵੇਂ ਕਹਿੰਦੇ ਮੂੰਹੋਂ ਬੋਲਣ ਵਾਲੀ, ਠੀਕ ਹੈ। ਖਾਹੇ ਭਾਵ ਖਾ ਕੇ ਚਲੇ ਜਾਣਾ, ਖਾਈ ਜਾਣਾ, ਖਾਂਦੇ ਰਹਿਣਾ, ਠੀਕ ਹੈ ਜੀ। ਅਣਗਿਣਤ ਹੀ ਮਨੁੱਖ ਹਨ ਜਿਹੜੇ ਭੈੜੀ ਮੱਤ ਵਾਲੇ ਹਨ, ਖੋਟੀ ਬੁੱਧੀ ਵਾਲੇ ਹਨ, ਜੋ ਇਸ ਦੁਨੀਆ ਵਿੱਚ ਕੂੜ ਹੀ ਖਾਈ ਜਾਂਦੇ ਹਨ। ਕੂੜ ਤੋਂ ਭਾਵ ਉਹ ਹਰ ਇੱਕ ਚੀਜ਼ ਹੈ ਜੀ ਜੋ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਉਲਟ ਹੈ। ਜਿਵੇਂ ਮਲ ਮੂਤਰ ਕਹਿ ਦਈਏ ਜੀ, ਮਲ ਸ਼ਬਦ ਉੱਥੋਂ ਆ ਜਾਂਦਾ, ਭਾਵ ਗੰਦ ਮੰਦ ਖਾਈ ਜਾਂਦੇ ਨੇ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਜਿੰਨੀਆਂ ਵੀ ਚੁਗਲੀਆਂ ਕਰਦੇ ਆ ਲੋਕ, ਠੀਕ ਹੈ ਜੀ, ਜਿੰਨਾ ਵੀ ਆਪਾਂ ਕਿਸੇ ਹੋਰ ਦੀ ਨਿੰਦਿਆ ਕਰਦੇ ਹਾਂ, ਕਿਸੇ ਦਾ ਮਜ਼ਾਕ ਉਡਾਉਂਦੇ ਹਾਂ, ਇਹ ਸਭ ਮਲ ਵਿੱਚ ਆ ਜਾਂਦਾ ਜੀ। ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ, ਉਹੀ ਸੁੱਚੇ ਨੇ, ਉਹੀ ਸੱਚੇ ਨੇ ਜਿਨ੍ਹਾਂ ਦੇ ਮਨਾਂ ਵਿੱਚ ਪ੍ਰਭੂ ਪਰਮਾਤਮਾ ਵਸਦਾ ਹੈ। ਮਹਾਰਾਜ ਵੀ ਕਹਿੰਦੇ ਨੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਆਪਾਂ ਪਹਿਲਾਂ ਪੜ੍ਹ ਕੇ ਹਟੇ, ਸੁਚਮਤਾ ਨਹੀਂ ਆਉਂਦੀ, ਠੀਕ ਹੈ ਜੀ, ਉਦੋਂ ਹੀ ਆਉਂਦੀ ਹੈ, ਉਹਨੂੰ ਹੀ ਆਉਂਦੀ ਹੈ ਜੋ ਹਰ ਵਕਤ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ, ਨਾਮ ਜਪਣ ਦੀਆਂ ਵਿਧੀਆਂ ਵੀ ਆਪਾਂ ਪਹਿਲਾਂ ਦੇਖ ਲਈਆਂ ਜੀ। ਉਸ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਉਸ ਦੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ, ਠੀਕ ਹੈ ਜੀ। ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ, ਉਸ ਦੀ ਉਸਤਤ ਕਰਨੀ, ਠੀਕ ਹੈ ਜੀ। ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਨੀ, ਉਸ ਦੇ ਚਰਨਾਂ 'ਚ ਧਿਆਨ ਲਾਉਣਾ, ਉਸ ਨਾਲ ਗੱਲਾਂ ਬਾਤਾਂ ਕਰਨੀਆਂ, ਉਸ ਨਾਲ ਪ੍ਰੀਤ ਪਾਉਣੀ, ਉਸ ਨੂੰ ਹਮੇਸ਼ਾ ਆਪਣੇ ਮਨ ਵਿੱਚ ਧਿਆਈ ਰੱਖਣਾ, ਮਨ ਵਿੱਚ ਯਾਦ ਰੱਖਣਾ, ਚਿੱਤ ਵਿੱਚ ਯਾਦ ਰੱਖਣਾ, ਇਹ ਸਾਰੇ ਮਲ ਤੋਂ ਦੂਰ ਹੋਣ ਦੀ ਗੱਲ ਹੈ ਜੀ। ਅਤੇ ਉਹੀ ਜਿਹੜਾ ਰਸਤਾ ਹੈ ਸਾਰਾ ਇਸ ਦੁਨੀਆ ਤੋਂ ਬਚਾਉਣ ਦਾ ਵੀ ਰਸਤਾ ਹੈ, ਇਸ ਦੁਨੀਆ ਵਿੱਚ ਗੰਦ ਤੋਂ ਬਚਣ ਦਾ ਵੀ ਰਸਤਾ ਹੈ ਜੀ। ਨਹੀਂ ਤਾਂ ਜ਼ਿਆਦਾਤਰ ਆਪਾਂ ਜੋ ਵੀ ਗੱਲ ਕਰਦੇ ਹਾਂ ਉਹਦੇ 'ਚ ਆਪਣੇ ਤੋਂ ਬਿਨਾਂ ਦੂਸਰਿਆਂ ਦੀ ਗੱਲ ਹੁੰਦੀ ਹੈ, ਉਸ ਵਿੱਚ ਦੂਸਰਿਆਂ ਦੀ ਨਿੰਦਿਆ ਵੀ ਹੋ ਜਾਂਦੀ ਹੈ, ਚੁਗਲੀ ਵੀ ਹੋ ਜਾਂਦੀ ਹੈ, ਕਿਸੇ ਦਾ ਮਖੌਲ ਵੀ ਉਡਾਇਆ ਜਾਂਦਾ ਜੀ, ਚਾਹੇ ਉਹ ਜਾਣੇ ਵਿੱਚ ਹੋਵੇ, ਚਾਹੇ ਉਹ ਅਣਜਾਣੇ ਵਿੱਚ ਹੋਵੇ। ਅਤੇ ਕਦੇ-ਕਦੇ ਹਉਮੈ ਵਿੱਚ ਕਿਹਾ ਵੀ ਜਾਂਦਾ ਕਿ ਮੈਂ ਦੇਖ ਲੂੰਗਾ, ਜਾਂ ਮੈਂ ਆਹ ਕਰ ਦੂੰਗਾ, ਜਾਂ ਮੈਂ ਉਹ ਕਰ ਦੂੰਗਾ। ਇਸ ਲਈ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੋ ਕੁਝ ਵੀ ਕਿਹਾ ਜਾਂਦਾ ਜੀ, ਉਹ ਸਾਰਾ ਮਲ ਹੈ। ਸੋ ਇਸ ਲਈ ਅਨੇਕਾਂ ਤਰ੍ਹਾਂ ਦੇ ਗੰਦੇ ਬੁੱਧੀ ਵਾਲੇ ਲੋਕ ਹਨ, ਅਨੇਕਾਂ ਕਿਸਮਾਂ ਹਨ ਜੀ, ਅਨੇਕਾਂ ਤਰ੍ਹਾਂ ਦੇ ਮਲੇਛ ਹਨ, ਅਨੇਕਾਂ ਤਰ੍ਹਾਂ ਦੀਆਂ ਮਾੜੀਆਂ ਬੋਲੀਆਂ ਨੇ, ਅਨੇਕਾਂ ਤਰ੍ਹਾਂ ਦੇ ਮਾੜੇ ਸੋਚ ਨੇ, ਅਨੇਕਾਂ ਤਰ੍ਹਾਂ ਦੇ ਖੋਟੀ ਬੁੱਧੀਆਂ ਨੇ ਜੀ। ਅਤੇ ਦੂਸਰੇ ਅਰਥ ਹਨ ਅਨੇਕਾਂ ਤਰ੍ਹਾਂ ਦੇ ਅਣਗਿਣਤ ਅਣਗਿਣਤ ਹੀ ਲੋਕ ਹਨ ਜੋ ਖੋਟੀ ਬੁੱਧੀ ਵਾਲੇ ਹਨ, ਭੈੜੀ ਮੱਤ ਵਾਲੇ ਹਨ, ਖੋਟੀ ਬੋਲੀ ਵਾਲੇ ਹਨ, ਮਾੜੀ ਭੈੜੀ ਬੋਲੀ ਬੋਲਣ ਵਾਲੇ ਹਨ, ਜੋ ਇਸ ਦੁਨੀਆ ਵਿੱਚ ਕੂੜ ਹੀ ਖਾਂਦੇ ਤੁਰੇ ਜਾਂਦੇ ਨੇ ਜੀ। ਆਓ ਦੇਖੀਏ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।